ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਬਾਤਾਂ ਬਹੁਤ ਹੋ ਗਈਆਂ, ਤਕਰੀਬਨ ਅਸੀਂ ਸਾਰੀ ਬਿਮਾਰੀ ਬਾਰੇ ਜਾਣਦੇ ਹਾਂ, ਸਮੱਸਿਆ ਸਾਨੂੰ ਪਤਾ, ਪਰ ਹੱਲ ਆਪਾਂ ਕੀ ਕਰਨਾ। ਹੁਣ ਹੱਲ ਲਈ ਆਪਾਂ ਤੁਰੇ ਹਾਂ। ਇਹ ਨਹੀਂ ਵੀ ਆਪਾਂ ਅੱਜ ਇੱਥੇ ਇਕੱਠੇ ਹੋਏ, ਬੁਲਾਰੇ ਬੋਲ ਕੇ ਤੁਰ ਗਏ ਤੇ ਆਪਾਂ ਇੱਥੇ ਹੀ ਕੰਮ ਠੱਪਤਾ। ਮਸਲਾ ਬਹੁਤ ਜ਼ਿਆਦਾ ਗੰਭੀਰ ਆ, ਸਾਡੀ ਸੋਚ ਤੋਂ ਵੀ ਪਰੇ ਜ਼ਿਆਦਾ, ਆਪਾਂ ਸੋਚ ਵੀ ਨਹੀਂ ਸਕਦੇ ਵੀ ਜਿੰਨਾ ਇਹ ਮਸਲਾ ਬਣਿਆ ਖੜਾ ਪਾਣੀ ਦਾ। ਹੁਣ ਰੋਜ਼ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਤਾਜ਼ੀ ਰਿਪੋਰਟ ਆਈ ਹੈ ਹੁਣ ਏਮਜ ਵਾਲਿਆਂ ਦੀ ਕਿ ਉਹਨਾਂ ਨੇ ਇਹ ਖਦਸ਼ਾ ਜ਼ਾਹਰ ਕੀਤਾ ਵੀ ਪਹਿਲੀ ਗੱਲ ਤਾਂ ਤੁਹਾਡੇ ਆਉਣ ਵਾਲੇ ਸਮੇਂ 'ਚ ਬੱਚੇ ਹੀ ਪੈਦਾ ਹੋਣੋਂ ਹਟ ਜਾਣੇ ਆ, ਖਾਸ ਤੌਰ ਤੇ ਆਪਣੇ ਆ ਮਾਲਵੇ ਦੇ ਏਰੀਏ 'ਚ। ਇਹ ਪਾਣੀ ਕਰਕੇ, ਉਹ ਕੱਲਾ ਪਾਣੀ ਬੁੱਢੇ ਦਰਿਆ ਦਾ ਨਹੀਂ ਜਾਂ ਸਤਲੁਜ ਦਾ ਨਹੀਂ, ਜਿਹੜਾ ਪਾਣੀ ਧਰਤੀ ਹੇਠਾਂ ਵੀ ਫੈਕਟਰੀਆਂ ਵਾਲੇ ਪਾਈ ਜਾਂਦੇ ਆ। ਜੇ ਕੋਈ ਜਵਾਕ ਪੈਦਾ ਵੀ ਹੋਊਗਾ ਤਾਂ ਉਹ ਅਪਾਹਜ ਜਵਾਕ ਪੈਦਾ ਹੋਊਗਾ, ਕੋਈ ਕੈਂਸਰ ਤੋਂ ਪੀੜਤ ਹੋਊ, ਕੋਈ ਕਾਲੇ ਪੀਲੀਏ ਤੋਂ ਪੀੜਤ ਹੋਊਗਾ। ਸੋ ਇਸ ਕਰਕੇ ਆਪਾਂ ਨੂੰ ਲੋੜ ਆ ਵੀ ਜਿਹੜਾ ਆਪਾਂ ਇਹ ਪ੍ਰੋਗਰਾਮ ਉਲੀਕਿਆ ਪੰਦਰਾਂ ਅਗਸਤ ਨੂੰ ਲੁਧਿਆਣੇ ਦੇ ਵਿੱਚ ਵੱਡਾ ਇਕੱਠ ਕਰਨ ਦਾ, ਤੇ ਉਸ ਤੋਂ ਬਾਅਦ ਪੰਦਰਾਂ ਸਤੰਬਰ ਤੱਕ ਜੇ ਸਰਕਾਰ ਕੋਈ ਨਹੀਂ ਇਹ ਤੇ ਕਾਰਵਾਈ ਕਰਦੀ ਤੇ ਬੰਨ ਮਾਰਨ ਦਾ। ਜਿੰਨੀਆਂ ਵੀ ਗੈਰ ਕਾਨੂੰਨੀ ਤੌਰ ਦੇ ਉੱਤੇ ਜਿਹੜੀਆਂ ਰੰਗਣ ਵਾਲੀਆਂ, ਰੰਗਾਈ ਵਾਲੀਆਂ ਡਾਈਂਗ ਫੈਕਟਰੀਆਂ, ਕਾਰਖਾਨੇ ਚੱਲ ਰਹੇ ਆ, ਉਹਨੂੰ ਬੰਦ ਨਹੀਂ ਕਰਦੀ। ਸੁਣ, ਆਪਣੀ ਜਿਹੜੀ ਲਾਮਬੰਦੀ ਆ ਉਹ ਇਸ ਤਰੀਕੇ ਨਾਲ ਨਹੀਂ ਵੀ ਆਪਾਂ ਇੱਥੇ ਇਕੱਠੇ ਹੋ ਗਏ ਜੀ, ਆਪਾਂ ਇੱਥੇ ਪੰਜਾਹ ਸੌ ਬੰਦਾ ਆ ਗਿਆ, ਇਹ ਆਪਾਂ ਨੂੰ ਪਿੰਡਾਂ ਨਿਕਲਣਾ ਪੈਣਾ। ਪੀੜਤ ਕਿਹੜੀਆਂ ਜ਼ਿਆਦਾ ਜਿਹੜੇ ਕਿਹੜੇ ਪੀੜਤ ਨੇ? Moga ਵੀ ਪੀੜਤ ਆ। ਹੁਣ ਜੇ ਆਪਾਂ ਸਿੱਧੇ ਤੌਰ ਦੇ ਉੱਤੇ ਦੇਖੀਏ ਤਾਂ ਸਤਲੁਜ ਦਾ ਪਾਣੀ ਆ ਜਿਹੜਾ ਉਹ Moga, ਫਿਰੋਜ਼ਪੁਰ, ਫਰੀਦਕੋਟ, ਅਬੋਹਰ, ਫਾਜ਼ਿਲਕਾ, ਮੁਕਤਸਰ, ਇਹਨਾਂ ਜ਼ਿਲ੍ਹਿਆਂ 'ਚ ਜ਼ਿਆਦਾ ਜਾਂਦਾ। ਆਪਾਂ ਉਹ ਪਾਣੀ ਗੁਰੂ ਘਰਾਂ ਦੇ ਵਿੱਚ ਲੰਗਰਾਂ 'ਚ ਵੀ ਵਰਤਦੇ ਆ, ਉਹਦਾ ਲੰਗਰ ਵੀ ਤਿਆਰ ਹੁੰਦਾ, ਆਪਾਂ ਘਰਾਂ 'ਚ ਵੀ ਵਰਤਦੇ ਆ, ਆਪਾਂ ਉਹ ਪਾਣੀ ਆਪਣੀਆਂ ਫਸਲਾਂ ਨੂੰ ਵੀ ਲਾਉਂਦੇ ਹਾਂ ਤੇ ਫਸਲਾਂ ਨੂੰ ਵੀ ਸਾਡੀਆਂ ਨੂੰ ਕੈਂਸਰ ਹੋ ਗਿਆ, ਧਰਤੀ ਨੂੰ ਵੀ ਕੈਂਸਰ ਹੋ ਗਿਆ ਪਾਣੀ ਦੇ ਨਾਲ। ਹੁਣ ਇਹ ਗੱਲਾਂ ਸਾਰੇ ਆਪਾਂ ਜਾਣਦੇ ਹਾਂ। ਇੱਕ ਤਾਂ ਮੇਰੀ ਬੇਨਤੀ ਹੈ, ਜਿੰਨੇ ਆਪਾਂ ਇੱਥੇ ਆਏ ਆ, ਪਹਿਲੀ ਗੱਲ ਤਾਂ ਤੁਸੀਂ ਸਾਰੇ ਆਪੋ ਆਪਣੇ ਸਾਧਨ ਲੈ ਕੇ ਇੱਕ ਵਾਰੀ ਵਲੀਪੁਰ ਪਿੰਡ ਜਾ ਕੇ ਆਏ। ਤੁਸੀਂ ਦੇਖੋਗੇ ਖੜ ਕੇ, ਤੁਹਾਨੂੰ ਆਪ ਨੂੰ ਪਤਾ ਲੱਗੂਗਾ ਵੀ ਉੱਥੇ ਪਾਣੀ ਜਿਹੜਾ ਅਸੀਂ ਪੀ ਰਹੇ ਹਾਂ ਪਿਛਲੇ ਤਿੰਨ ਚਾਰ ਦਹਾਕਿਆਂ ਤੋਂ, ਉਹ ਪਾਣੀ ਕੋਲ ਖੜਿਆ ਵੀ ਨਹੀਂ ਜਾਂਦਾ। ਇਸ ਤਰੀਕੇ ਨਾਲ ਉੱਥੇ ਖੜ ਕੇ ਅੱਖਾਂ ਮੱਚਦੀਆਂ, ਚਮੜੀ ਮੱਚਦੀ ਹੈ, ਸੰਘ ਮੱਚਦਾ ਹੈ, ਉੱਡ ਕੇ ਉਹਦੇ ਵਿੱਚੋਂ ਹਵਾੜ ਪਾਣੀ ਚੋਂ ਆਉਂਦੀ ਹੈ। ਤੇ ਉਹ ਪਾਣੀ ਆਪਾਂ ਪਿਛਲੇ ਤੀਹ ਚਾਲੀ ਸਾਲ ਤੋਂ ਪੀ ਰਹੇ ਹਾਂ। ਦੂਜੀ ਮੇਰੀ ਬੇਨਤੀ ਹੈ ਵੀ ਆਪਾਂ ਕੋਈ ਸਕੂਲਾਂ ਦਾ ਇੱਥੋਂ ਸ਼ੁਰੂ ਕਰੀਏ ਵੀ ਸਕੂਲਾਂ ਵਾਲੇ ਜਵਾਕਾਂ ਨੂੰ ਆਪਾਂ ਛੁੱਟੀ ਵਾਲੇ ਦਿਨ ਸਕੂਲ ਦੇ ਪ੍ਰਬੰਧਕਾਂ ਨਾਲ ਗੱਲ ਕਰਕੇ ਉਹਨਾਂ ਦਾ ਦੌਰਾ ਕਰਾਇਆ ਜਾਵੇ, ਉੱਥੇ ਮੀਡੀਆ ਬੁਲਾ ਕੇ ਉਹ ਵੀ ਲੋਕਾਂ ਦੇ ਵਿੱਚ ਗੱਲ ਲਿਜਾਈ ਜਾਵੇ। ਤੇ ਤੀਜੀ ਗੱਲ ਜਿਹੜੀ ਹੈਗੀ ਆ ਵੀ ਆਪਾਂ ਜਿਹੜੀ ਇੱਥੇ ਕਮੇਟੀ ਬਣਾਵਾਂਗੇ, ਇਹ ਗਰੁੱਪ ਬਣਾਵਾਂਗੇ, ਇਹ ਨਹੀਂ ਵੀ ਆਪਾਂ ਗਰੁੱਪ ਬਣਾ ਲਿਆ, ਉਹਦੇ 'ਚ ਪੋਸਟ ਪਾਤੀ ਜੀ, ਉਹ 'ਚ ਕੋਈ ਫੋਟੋ ਪਾਤੀ ਜੀ, ਉਹ 'ਚ ਕੋਈ ਵੀਡੀਓ ਪਾਤੀ, ਐਂ ਨਹੀਂ ਕੰਮ ਚੱਲਣਾ, ਇਹ ਸਰਕਾਰ ਨੂੰ ਦਿਖਾਉਣਾ ਪੈਣਾ। ਜਿਵੇਂ ਹੁਣ ਬਾਈ ਅਮਿਤੋਜ ਨੇ ਕਿਹਾ ਵੀ ਇਹ ਵੋਟ ਨਹੀਂ ਨੋਟ ਦਿੰਦੇ ਆ, ਨੋਟ ਵੀ ਮੋਟੇ ਦਿੰਦੇ ਆ, ਚੜਾਵਾ ਬਹੁਤ ਚੜ੍ਹਦਾ ਆ। ਇਸੇ ਕਰਕੇ ਆਹ ਰਾਜੇ ਵੜਿੰਗ ਕਰਕੇ ਉੱਥੇ ਦੇਸ਼ ਦੀ ਪਾਰਲੀਮੈਂਟ 'ਚ ਬੋਲਦੇ ਆ ਡਾਈਂਗ ਫੈਕਟਰੀਆਂ ਦੇ ਹੱਕ 'ਚ ਖੜ ਕੇ। ਤੇ ਆਹ ਗੋਗੀ ਵਰਗੇ ਲੁਧਿਆਣੇ ਦੇ ਐਮਐਲਏ ਸ਼ਰੇਆਮ ਕਹਿੰਦੇ ਆ ਉੱਥੇ ਆਹ ਪੋਲੂਸ਼ਨ ਕੰਟਰੋਲ ਬੋਰਡ ਵਾਲਿਆਂ ਨੂੰ ਵੀ ਹੈਲਮਟ ਪਾ ਕੇ ਜਾਇਓ ਜਿਹਨੇ ਜਾਣਾ ਫੈਕਟਰੀਆਂ ਚੈੱਕ ਕਰਨ, ਲੱਤਾਂ ਬਾਹਾਂ ਤੁਹਾਡੀਆਂ ਸਲਾਮਤ ਨਹੀਂ ਹੋਣਗੀਆਂ। ਜੇ ਉੱਧਰੋਂ ਮੋਟਾ ਚੜਾਵਾ ਚੜ੍ਹਦਾ ਹੈ ਤਾਂ ਸਰਕਾਰ ਨੇ ਉਹਨਾਂ ਕਾਰਪੋਰੇਟ ਘਰਾਣਿਆਂ ਦੇ, ਉਹਨਾਂ ਫੈਕਟਰੀਆਂ ਦੇ ਮਾਲਕਾਂ ਦੇ ਹੱਕ 'ਚ ਹੀ ਭੁਗਤਣਾ। ਇਹ ਗੱਲ ਦਾ ਸਾਫ਼ ਆ, ਠੀਕ ਆ, ਆਪਾਂ ਨੂੰ ਖਾਨਾ ਪੂਰਤੀ ਕਰਨੀ ਪੈਂਦੀ ਹੈ ਵੀ ਆਹ ਜੀ ਵਿਧਾਨ ਸਭਾ ਦੀ ਕਮੇਟੀ ਬਣੀ ਆ, ਉਹਨੂੰ ਮਿਲ ਲਓ ਜੀ, ਆਹ ਸਪੀਕਰ ਸਾਹਿਬ ਨੂੰ ਮਿਲ ਲਓ ਜੀ, ਹੋ ਸਕਦਾ ਆਉਣ ਲੱਗਾ ਜੇ ਮੁੱਖ ਮੰਤਰੀ ਬੁਲਾ ਲਏ ਸਾਨੂੰ ਵੀ ਆਓ ਭਾਈ ਮੈਂ ਮੀਟਿੰਗ ਕਰਦਾ, ਪਰ ਹੋਣਾ ਹੋਣਾ ਕੁਝ ਨਹੀਂ, ਕਰਨਾ ਲੋਕਾਂ ਨੇ ਹੀ ਹੈ। ਸੁਣੇ ਗੱਲ ਆਪਣੇ ਤੇ ਖੜੀ ਆ ਵੀ ਮਸਲਾ ਪਾਣੀ ਦਾ ਨਾ ਪੇਂਡੂ ਦਾ, ਨਾ ਸ਼ਹਿਰੀ ਦਾ, ਨਾ ਹਿੰਦੂ ਦਾ, ਨਾ ਸਿੱਖ ਦਾ, ਨਾ ਮੁਸਲਮਾਨ ਦਾ, ਨਾ ਅਮੀਰ ਦਾ, ਨਾ ਗਰੀਬ ਦਾ। ਪਾਣੀ ਦੀ ਲੋੜ ਤਾਂ ਹਰ ਇੱਕ ਨੂੰ ਹੀ ਹੈ, ਪਾਣੀ ਨਾਲ ਹੀ ਆਪਾਂ ਜਿਉਂਦੇ ਹਾਂ। ਧਰਤੀ ਹੇਠੋਂ ਵੈਸੇ ਸਾਡਾ ਪਾਣੀ ਅਠਾਰਾਂ ਵੀਹ ਸਾਲ ਦਾ ਉਹ ਸਾਡਾ ਮੁੱਕੀ ਜਾਂਦਾ, ਧਰਤੀ ਬੰਜਰ ਹੋਣ ਵੱਲ ਵੱਧ ਰਹੀ ਹੈ। ਆਪਾਂ ਬਹੁਤ ਲੇਟ ਆ। ਇਹ ਲੜਾਈ ਤਾਂ ਅੱਜ ਤੋਂ ਵੀਹ ਤੀਹ ਚਾਲੀ ਸਾਲ ਪਹਿਲਾਂ ਪੰਜਾਬੀਆਂ ਨੂੰ ਉੱਠ ਕੇ ਲੜਨੀ ਚਾਹੀਦੀ ਸੀ। ਆਪਾਂ ਮੈਂ ਮੰਨਦਾ ਪਾਣੀ ਵਾਲੇ ਬਾਰੇ ਘੱਟੋ ਘੱਟ ਚਾਲੀ ਸਾਲ ਲੇਟ। ਜਦੋਂ ਅੱਜ ਤੋਂ ਚਾਲੀ ਸਾਲ ਪਹਿਲਾਂ ਵੀ ਕਈ ਬੁੱਧੀਜੀਵੀਆਂ ਨੇ ਉੱਠ ਕੇ ਰੌਲਾ ਪਾਇਆ ਸੀ ਵੀ ਪਾਣੀ ਬਚਾ ਲਓ, ਪਾਣੀ ਮੁੱਕ ਜੂ, ਸਾਡੇ ਲੋਕਾਂ ਨੇ ਕੋਈ ਅਸਰ ਹੀ ਨਹੀਂ ਕੀਤਾ, ਅੱਜ ਵੀ ਨਹੀਂ ਕਰਦੇ। ਕਿੰਨਾ ਪਾਣੀ ਆਪਾਂ ਖੇਤਾਂ 'ਚ ਬਰਬਾਦ ਕਰਦੇ ਹਾਂ, ਮੋਟਰਾਂ ਤੇ ਲਾ ਕੇ ਆਟੋਮੈਟਿਕ ਘਰੇ ਆ ਜਾਂਦੇ ਆ, ਕਿੰਨਾ ਐ ਛੱਪੜ ਬਣਾ ਦਿੰਦੇ ਆ ਆਪਾਂ ਵਾਹਣਾਂ ਨੂੰ, ਤੇ ਕਿੰਨਾ ਪਾਣੀ ਸਾਡੇ ਘਰਾਂ ਦੇ ਵਿੱਚ ਸਾਡੀਆਂ ਬੁੜੀਆਂ ਖਰਾਬ ਕਰਦੀਆਂ, ਭਾਂਡੇ ਧੋਂਦੀਆਂ ਹੁੰਦੀਆਂ, ਟੂਟੀ ਖੁੱਲੀ ਉਵੇਂ ਹੀ ਚੱਲੀ ਜਾਂਦੀ ਆ, ਜਾਂ ਵਾਟਰ ਵਾਸ਼ ਦੀਆਂ ਕਿੰਨੀਆਂ ਟੂਟੀਆਂ ਪਿੰਡਾਂ ਲੱਗੀਆਂ, ਉਹਨਾਂ ਕੋਲੇ ਟੂਟੀ ਨਹੀਂ ਲੱਗੀ ਉਹ ਬੰਦ ਕਰਨ ਵਾਲੀ, ਉਹੀ ਪਾਣੀ ਨਾਲੀਆਂ 'ਚ ਆਈ ਜਾਂਦਾ ਆ। ਰਹਿੰਦੀ ਖੁੰਦੀ ਆ ਯੂਨਿਟਾਂ ਮਾਫ ਕਰਤੀਆਂ, ਛੇ ਸੌ ਯੂਨਿਟ ਮਾਫ ਆ ਜੀ। ਪਹਿਲਾਂ ਤਾਂ ਕੁੰਡੀ ਲਾ ਲੈਂਦੇ ਸੀਗੇ, ਹੁਣ ਉਹ ਵੀ ਕੰਮ ਚੱਲਤਾ, ਕੁੰਡੀ ਵਾਲਾ ਨਿਬੇੜੀ ਤਾਂ ਜਦ ਵੀ ਛੇ ਸੌ ਯੂਨਿਟ ਮਾਫ ਆ, ਦੱਬ ਦੋ ਕਿੱਲੀ, ਨਿਬੇੜ ਦਿਓ ਪਾਣੀ।
ਸਾਨੂੰ ਕਦਰ ਹੀ ਹੈ ਨਹੀਂ, ਜਿਹੜੀ ਚੀਜ਼ ਮੁਫਤ 'ਚ ਮਿਲੀ ਉਹਦੀ ਕੋਈ ਕਦਰ ਨਹੀਂ ਕਰਦਾ। ਇਸ ਕਰਕੇ ਬੇਨਤੀ ਆ ਵੀ ਇਹ ਆਪਾਂ ਇੱਥੇ ਅੱਜ ਇਕੱਠੇ ਹੋ ਗਏ, ਇੱਥੋਂ ਉੱਠ ਕੇ ਨਹੀਂ ਜਾ ਵੜਨਾ ਘਰਾਂ ਨੂੰ। ਇੱਥੋਂ ਇੱਕ ਸੁਪਨਾ ਲੈ ਕੇ, ਇੱਕ ਸੋਚ ਲੈ ਕੇ, ਇੱਕ ਦ੍ਰਿੜ ਇਰਾਦਾ ਲੈ ਕੇ ਤੁਰਨਾ ਵੀ ਇੱਥੋਂ ਸਾਡਾ ਫਰਜ਼ ਆ। ਅਸੀਂ ਕੋਈ ਅਹਿਸਾਨ ਨਹੀਂ ਕਰ ਰਹੇ ਕਿਸੇ ਤੇ ਵੀ ਜੇ ਕੋਈ ਬੰਦਾ ਸੋਚਦੇ ਮੈਂ ਅਹਿਸਾਨ ਕਰਦਾ ਕਿਸੇ ਤੇ। ਅਸੀਂ ਆਪਣੇ ਲਈ, ਆਪਣੀਆਂ ਆਉਣ ਵਾਲੀਆਂ ਨਸਲਾਂ, ਆਪਣੇ ਜਵਾਕਾਂ ਲਈ, ਇਹ ਧਰਤੀ ਲਈ ਇਹ ਪਾਣੀ ਬਚਾਉਣਾ। ਹੁਣ ਬਾਹਲੇ ਪੰਜਾਬੀਆਂ ਦੀ ਸੋਚ ਇਹ ਹੋ ਗਈ ਵੀ ਛੱਡ ਪਰੇ, ਇੱਥੇ ਆਪਾਂ ਰਹਿਣਾ ਤਾਂ ਹੈ ਨਹੀਂ, ਸਾਡੇ ਜਵਾਕ ਗਏ ਕੈਨੇਡਾ ਅਮਰੀਕਾ ਨੂੰ, ਅਸੀਂ ਮਗਰੀ ਚੜ੍ਹ ਜਾਣਾ, ਉਹ ਮੁੜ ਕੇ ਆਉਂਗੇ। ਕਿਹੜੇ ਭੁਲੇਖੇ ਤੁਰੇ ਫਿਰਦੇ, ਬੁਰਾ ਹਾਲ ਹੈ ਕੈਨੇਡਾ ਨੂੰ, ਪੁੱਛ ਕੇ ਦੇਖ ਲਓ, ਆਉਣਾ ਇੱਥੇ ਹੀ ਪੈਣਾ। ਹੋਰ ਆ ਜਾਓ ਦਸ ਸਾਲ ਨੂੰ, ਪੰਜ ਸਾਲ ਨੂੰ ਮੁੜ ਆਉਂਗੇ। ਤੇ ਜੇ ਸਾਡੇ ਆਉਂਦਿਆਂ ਨੂੰ ਇੱਥੇ ਨਾ ਪਾਣੀ ਬਚਿਆ, ਨਾ ਸਾਡੀ ਇੱਥੇ ਬੋਲੀ ਬਚੀ, ਨਾ ਰਹਿਣ ਜੋਗੇ ਧਰਤੀ ਰਹੀ, ਫੇਰ ਕੀ ਕਰੋਗੇ? ਜਿਹੜੀ ਧਰਤੀ ਖਾਤਰ ਸਦੀਆਂ ਤੋਂ ਲੈ ਕੇ ਸਿਰ ਲਾਉਂਦੇ ਤੁਰੇ ਆਏ ਆ, ਖੂਨ ਡੋਲਦੇ ਆਏ ਆ, ਅੱਜ ਆਪਾਂ ਉਹ ਧਰਤੀ ਨੂੰ ਆਪਣੀ ਧਰਤੀ ਨਹੀਂ ਮੰਨਦੇ। ਸਾਡਾ ਮੋਹ ਹੀ ਨਹੀਂ ਰਿਹਾ ਉਹ ਧਰਤੀ ਨਾਲ, ਮੁਹੱਬਤ ਹੀ ਨਹੀਂ ਰਹੀ। ਹੁਣ ਦਰਖਤਾਂ ਦੀ ਗੱਲ ਮੈਂ ਹਰ ਥਾਂ ਕਰਦਾ, ਐ ਲੋਕ ਦਰਖਤਾਂ ਨੂੰ ਪਏ ਖੜੇ ਆ, ਸੜਕਾਂ ਤੇ ਖੜੇ ਉਹ ਪੱਟੀ ਜਾਂਦੇ ਆ, ਸਾਂਝੀਆਂ ਥਾਵਾਂ ਤੇ ਖੜੇ ਉਹ ਵੱਢੀ ਜਾਂਦੇ ਆ, ਅੱਗਾਂ ਲਾਈ ਜਾਂਦੇ ਦਰਖਤਾਂ ਨੂੰ। ਆਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਪੈ ਨਿਕਲੇ। ਅੱਜ ਮੈਂ ਫਿਰੋਜ਼ਪੁਰੋਂ ਆਇਆ, ਉਹਦੇ ਵਜੀਦਪੁਰ ਪਿੰਡ ਆ, ਟਾਹਲੀਆਂ ਖੜੀਆਂ ਉੱਥੇ ਪੁਰਾਣੀਆਂ, ਮੈਂ ਦੇਖ ਕੇ ਵੀ ਆਇਆ। ਸ਼੍ਰੋਮਣੀ ਕਮੇਟੀ ਵਾਲੇ ਕਹਿੰਦੇ ਟਾਹਲੀਆਂ ਪੱਟ ਕੇ ਪਾਰਕਿੰਗ ਬਣਾਉਣੀ ਆ। ਮੈਂ ਮੈਨੇਜਰ ਨੂੰ ਮਿਲਿਆ, ਮੈਂ ਗਿਆ ਉੱਥੇ, ਮੈਂ ਕਿਹਾ ਜੀ ਇੱਥੇ ਜੇ ਬਣਾਉਣੀ ਆ ਪਾਰਕਿੰਗ ਥੱਲੇ ਬਣਾ ਦਿਓ, ਨਾਲੇ ਗੱਡੀਆਂ ਛਾਵੇਂ ਖੜੀਆਂ ਰਿਹਾ ਕਰਨਗੀਆਂ। ਨਹੀਂ ਜੀ, ਡੱਕਾ ਲੱਗਦਾ। ਇੱਕ ਪਾਸੇ ਲੰਗਰ ਲਾਈ ਬੈਠੇ ਹੁੰਦੇ ਆ ਸੰਗਰਾਂਦ ਵਾਲੇ ਦਿਨ ਕੋਈ ਦਿਹਾੜੇ ਦੇ ਉੱਤੇ, ਲਓ ਜੀ ਬੂਟਿਆਂ ਦਾ ਲੰਗਰ ਲਾਇਆ ਜੀ ਗੁਰਦੁਆਰਾ ਨੇ, ਸ਼੍ਰੋਮਣੀ ਕਮੇਟੀ ਨੇ, ਫਲਾਣਿਆਂ ਨੇ, ਫਲਾਣੀ ਸੰਸਥਾ ਨੇ। ਦੂਜੇ ਪਾਸੇ ਉਹੀ ਵੱਢਣ 'ਚ ਬੁਰੇ ਹੁੰਦੇ ਆ। ਇਹ ਵੀ ਸਾਨੂੰ ਨਾਲ ਮੰਗ ਉਠਾਉਣੀ ਚਾਹੀਦੀ ਵੀ ਜਿਵੇਂ ਕੰਢੀ ਏਰੀਏ 'ਚ ਕਾਨੂੰਨ ਆ ਵੀ ਜੇ ਕੋਈ ਬੰਦਾ ਰੁੱਖ ਵੱਢਣਾ ਕਿਸੇ ਬੰਦੇ ਨੇ ਪੱਟਣਾ, ਉਹਨੂੰ ਮਨਜ਼ੂਰੀ ਲੈਣੀ ਪਵੇ, ਚਾਹੇ ਆਪਦੇ ਖੇਤ 'ਚ ਖੜਾ, ਇੱਥੇ ਪਰਵਾਹ ਹੀ ਕੋਈ ਨਹੀਂ। ਸੋ ਇਹ ਜਿਹੜੀ ਗੱਲ ਹਰ ਬੰਦਾ ਸੋਚਿਆ ਕਰੋ, ਸਵੇਰੇ ਘਰੋਂ ਨਿਕਲਦੇ ਆ ਤਾਂ ਸੋਚਿਆ ਕਰੋ ਵੀ ਜੇ ਕਿਤੇ ਕੋਈ ਧੱਕਾ ਹੁੰਦਾ, ਕੋਈ ਗਲਤ ਕੰਮ ਹੁੰਦਾ, ਕੋਈ ਰੁੱਖ ਪੱਟੀ ਜਾਂਦਾ, ਕੋਈ ਰੁੱਖਾਂ ਨੂੰ ਅੱਗ ਲਾਈ ਜਾਂਦਾ, ਕੋਈ ਪਾਣੀ 'ਚ ਆਪਣੇ ਲੋਕਾਂ ਦੀ ਆਦਤ ਹੈ, ਘਰੋਂ ਕੂੜੇ ਕਰਕਟ ਚੱਕਣਗੇ, ਝੋਲਾ ਬੁਰਾ ਭਲਾ ਚੱਕ ਕੇ ਪਾਣੀ 'ਚ। ਆ ਕਿੰਨੀਆਂ ਖੜੀਆਂ ਇੱਥੇ ਬੀਬੀਆਂ ਮੈਂ ਦੇਖਦਾ ਹੁੰਦਾ, ਜਾਂ ਬੰਦੇ ਨਹਿਰ ਤੇ ਪੁਲ ਤੇ ਖੜੇ ਸੁੱਟਦੇ ਹੁੰਦੇ ਆ ਲਿਫਾਫੇ ਨਹਿਰ 'ਚ। ਘਰੋਂ ਸਾਰਾ ਕੁਝ ਲੀਰਾਂ ਲੂਰਾਂ, ਕੋਈ ਕੂੜਾ ਕੜਾ ਮਾੜਾ ਮੋਟਾ ਹੋਰ ਸਮਾਨ ਚੱਕ ਕੇ ਨਹਿਰ 'ਚ, ਕੋਈ ਕੱਟਾ ਮਰ ਗਿਆ ਚੱਕ ਕੇ ਨਹਿਰ 'ਚ, ਵੱਛਾ ਮਰ ਗਿਆ ਚੱਕ ਕੇ ਨਹਿਰ 'ਚ। ਜਿਹੜੇ ਕੁੱਲ ਗੰਦ ਅਸੀਂ ਪਾਣੀ 'ਚ ਪਾਉਣ ਲੱਗ ਗਏ।
ਸੋ ਇਸ ਕਰਕੇ ਬੇਨਤੀ ਮੇਰੀ ਇੰਨੀ ਆ ਕਿ ਇਹਨੂੰ ਅਮਲੀ ਰੂਪ 'ਚ ਲਾਗੂ ਕਰਨਾ ਪੈਣਾ ਤੇ ਹਰ ਬੰਦਾ ਉੱਥੇ ਖੜ ਜਾ ਕਰੋ ਜਿੱਥੇ ਕੋਈ ਬੰਦਾ ਪਾਣੀ ਨੂੰ ਗੰਦਾ ਕਰ ਰਿਹਾ, ਉਹਦੀ ਬਾਂਹ ਫੜ ਕੇ ਉੱਥੇ ਕਿ ਆ ਜਾ, ਆ ਪਾਣੀ ਤੂੰ ਪੀ, ਜਿਹੜਾ ਗੰਦ ਤੂੰ ਸਿੱਟਦਾ ਪਾਣੀ 'ਚ ਗੰਦ ਤੂੰ ਖਾ। ਜਿਹੜਾ ਬੰਦਾ ਰੁੱਖ ਵੱਢਦਾ ਪੱਟਦਾ ਨਜ਼ਰ ਆਉਂਦਾ ਉੱਥੇ ਖੜ ਜਾ ਕਰੋ ਵੀ ਲਿਆ ਆ ਤੇਰਾ ਦੇਈ ਮੈਨੂੰ ਮਾੜਾ ਕਹਾੜਾ, ਤੇਰੇ ਗੱਟੇ ਦੇ ਮਾਰ ਕੇ ਦੇਖਾਂ ਮੈਂ, ਦੁੱਖ ਲੱਗਦਾ ਕਿ ਨਹੀਂ? ਤੇ ਫੇਰ ਸੂਤ ਆਉਣਗੇ। ਉਵੇਂ ਜੇ ਆਪਾਂ ਕਹਾਂਗੇ ਸਮਝਾ ਲਾਂਗੇ, ਸਮਝ ਤਾਂ ਮੈਨੂੰ ਲੱਗਦਾ ਕਿ ਪੰਜਾਬੀਆਂ ਦੀ ਮਰ ਗਈ, ਗਿਣਤੀ ਦੀ ਰਹਿ ਗਈ, ਗੁੱਸਾ ਨਾ ਕਰਿਓ, ਸਮਝ ਵਾਲੇ ਸਿਰ ਥੋੜੇ ਰਹਿ ਗਏ, ਬਰਬਾਦ ਕਰਨ ਵਾਲੇ ਬਾਹਲੇ ਆ। ਹੁਣ ਇਹ ਬਾਹਲੇ ਕਹਿੰਦੇ ਰੁੱਖਾਂ ਪਿੱਛੇ ਮੈਂ ਮੈਨੂੰ ਪਤਾ ਜਿਵੇਂ ਮੈਂ ਲੜ ਕੇ ਲੜਾਈ ਦਸ ਦਿਨ ਮੈਂ ਪੂਰੇ ਉੱਥੇ ਜਦੋਜਹਿਦ ਕੀਤੀ ਮੇਰੇ ਏਰੀਏ 'ਚ, ਤਾਂ ਜਾ ਕੇ ਚੋਰੀ ਦਾ ਪਰਚਾ ਕਰਾਇਆ ਟਾਹਲੀ ਵੇਚਣ ਵਾਲੇ ਵੱਢਣ ਵਾਲੇ ਬੰਦਿਆਂ ਦਾ। ਉਹ ਦੋ ਕਿੱਲੇ ਜੰਗਲ ਪੱਟੇ ਬੰਦਿਆਂ ਨੇ ਉੱਥੇ ਜਾ ਕੇ ਮੋਰਚਾ ਲਾਇਆ, ਜੰਗਲ ਦੁਬਾਰੇ ਲਵਾਇਆ ਪੰਚਾਇਤੀ ਵਾਹਣ ਠੇਕੇ ਦੀ ਦੇਤੀ ਪੈਲੀ ਪੱਟ ਕੇ ਜੰਗਲ ਉੱਥੋਂ, ਸਰਕਾਰੀ ਅਧਿਕਾਰੀ ਵਿੱਚ ਹੁੰਦੇ ਆ। ਆ ਬੋਹੜ ਵੱਢਤਾ ਫਫੜੇ ਭਾਈ ਕਿਸੇ ਨੇ ਖੜਾ ਦਸ ਸਾਲ ਦਾ ਬੋਹੜ ਐਡਾ ਬੜਾ ਸੱਤ ਖੜਾ ਵੱਢਤਾ, ਉਹ Bhagwant Mann ਦੀ ਬੇਬੇ ਨਾਲ ਗੰਨਮੈਨ ਲੱਗਿਆ ਵਾ ਬੰਦਾ, ਉਹਨੂੰ ਆਇਆ ਮੈਨੂੰ ਕਿਹੜਾ ਬੋਲੂਗਾ ਕੋਈ, ਹੁਣ ਉਹ ਲੜਾਈ ਲੜ ਰਹੇ ਆ। ਯਾਨੀ ਇਕੱਲਾ ਬੰਦਾ ਨਹੀਂ ਲੜ ਸਕਦਾ ਬਾਈ, ਹਰ ਬੰਦਾ ਆਪਣਾ ਫਰਜ਼ ਸਮਝੇ, ਨਹੀਂ ਯਾਰ ਇਹ ਧਰਤੀ ਮੇਰੀ ਮਾਂ ਹੈ, ਇਹ ਰੁੱਖ ਵੀ ਮੇਰੇ ਨੇ, ਇਹ ਪਾਣੀ ਵੀ ਮੇਰਾ, ਇਹ ਬੋਲੀ ਵੀ ਮੇਰੀ ਹੈ, ਮੈਂ ਲੜੂੰਗਾ, ਮੈਂ ਖੜੂੰਗਾ। ਕੁਛ ਨਹੀਂ ਇੱਥੇ ਮੈਂ ਬਹਿ ਨਹੀਂ ਹੁੰਦਾ। ਕਈ ਬਾਈ ਜਿਵੇਂ ਜਸਕੀਰਤ ਕਹਿੰਦਾ ਸੀ ਕਿ ਕਈ ਐ ਸੋਚੀ ਜਾਂਦੇ ਆ ਵੀ ਯਾਰ ਜੇ ਇਹਨਾਂ ਨੇ ਬੰਨ ਵਾਲਾ ਪੰਗਾ ਲੈ ਲਿਆ ਪਰਚੇ ਨਾ ਹੋ ਜਾਣ, ਤੇ ਪਰਚਾ ਉੱਤੇ ਡਿੱਗਦਾ। ਜੇ ਮਹੀਨਾ ਜਾਂ ਦੋ ਮਹੀਨੇ ਜਾਂ ਚਾਰ ਮਹੀਨੇ ਜੇਲ੍ਹ ਵੀ ਕਟਾਏ ਕਿੱਡੀ ਗੱਲ ਆ, ਦੂਜੇ ਪਾਸੇ ਹੀ ਮਰ ਰਹੇ ਆ। ਜੇ ਤੁਸੀਂ ਇਸ ਗੱਲੋਂ ਆਪਾਂ ਡਰ ਕੇ ਬਹਿ ਗਏ ਪਰਚੇ ਨਾ ਹੋ ਜਾਣ, ਜੇਲ੍ਹ ਨਾ ਜਾਣਾ ਪੈ ਜੇ, ਉਹ ਪਾਣੀ ਤੁਹਾਨੂੰ ਘਰੇ ਬੈਠੇ ਹੀ ਮਾਰ ਦੂ। ਤੜਕੇ ਤੋਂ ਲੈ ਕੇ ਉੱਠਣ ਤੋਂ ਲੈ ਕੇ ਸੌਣ ਤੱਕ ਪਾਣੀ ਵਰਤਦੇ ਆਪਾਂ, ਉਹ ਪਾਣੀ ਉਹੀ ਆ ਜ਼ਹਿਰ ਵਾਲਾ। ਸੋ ਇਸ ਕਰਕੇ ਬੇਨਤੀਆਂ ਇੰਨੀਆਂ ਤੁਹਾਨੂੰ ਵੀ ਬਾਈ ਆਪਾਂ ਇੱਥੇ ਹੁਣ ਬੈਠਾਂਗੇ, ਕਮੇਟੀ ਬਣਾਵਾਂਗੇ, ਆਪਣਾ ਨਾਂ ਤੇ ਨੰਬਰ ਲਿਖਾ ਦਿਓ, ਗਰੁੱਪ ਬਣਾ ਕੇ ਪਿੰਡਾਂ ਸ਼ੁਰੂ ਕਰ ਦਿਓ ਕੰਮ। ਉਦੋਂ ਬਾਅਦ ਆਪਾਂ ਰੋਜ਼ ਪੰਦਰਾਂ ਵੀਹ ਪਿੰਡ ਕੱਢਿਆ ਕਰਾਂਗੇ, ਸਾਡੇ ਚ ਇੱਕ ਅੱਧਾ ਬੰਦਾ ਆ ਜਾਇਆ ਕਰੂਗਾ, ਮੈਂ ਆ ਗਿਆ ਜਾਂ ਬਾਈ ਪਟੋਲ ਜਾਂ ਕੋਈ ਦਲੇਰ ਵਰਗਾ ਜਾਂ ਕੋਈ ਵੀ ਡਾਕਟਰ ਸਾਹਿਬ ਕੋਈ ਬੰਦਾ ਆ ਜੇ, ਤੇ ਇੱਥੋਂ ਹੀ ਟੀਮ ਨਾਲ ਪੰਦਰਾਂ ਵੀਹ ਰੋਜ਼ ਪਿੰਡ ਕੱਢ ਕੇ ਆਪਾਂ ਲੋਕਾਂ ਨੂੰ ਲਾਮਬੰਦ ਕਰਕੇ ਉੱਥੇ ਵੀ ਲੈ ਕੇ ਜਾਣਾ ਹੈ। ਪੰਦਰਾਂ ਅਗਸਤ ਦੀ ਖਾਤਰ ਆਪਾਂ ਲਾਮਬੰਦੀ ਵੱਡੀ ਕਰਨੀ ਹੈ ਤੇ ਪੰਦਰਾਂ ਸਤੰਬਰ ਤੱਕ ਤਾਂ ਪੂਰਾ ਪੰਜਾਬ ਉੱਠ ਕੇ ਖੜਾ ਹੋਣਾ ਤੇ ਹੋਣਾ ਚਾਹੀਦਾ ਵੀ ਹੈ। ਇਹ ਇਕੱਲਾ ਬੁੱਢੇ ਦਰਿਆ ਦਾ ਮਸਲਾ ਨਹੀਂ, ਜਿੰਨਾ ਵੀ ਜ਼ਹਿਰ ਤੁਸੀਂ ਧਰਤੀ ਹੇਠਾਂ ਵੀ ਪਾ ਰਹੇ ਹੋ, ਕਿਸੇ ਵੀ ਰੂਪ ਵਿੱਚ ਪੰਜਾਬ ਦੇ ਲੋਕਾਂ ਨੂੰ ਮਾਰ ਰਹੇ ਆ, ਉਹਦੇ ਖਿਲਾਫ ਆਪਣੀ ਇਹ ਲੜਾਈ ਹੈ। ਧੰਨਵਾਦ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।